ਹੁੰਦੇ ਸੀ ਪਹਿਲਾਂ।
ਅੱਛਾ।
ਉਹਨਾਂ ਦਾ ਆਪਦਾ ਘਰ ਸੀ, ਪੱਚੀ ਤੀਹ ਸਾਲਾਂ ਤੋਂ ਇੱਥੇ ਸਾਡੇ ਗੁਆਂਢ 'ਚ ਹੀ ਰਹਿੰਦੇ ਸੀ ਇਹ। ਤੇ ਅੰਕਲ ਐਫ ਸੀ ਆਈ ਸੀਗੇ ਲੱਗੇ ਹੋਏ, ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਆਂਟੀ ਦੀ ਵੀ ਡੈਥ ਹੋ ਗਈ ਸੀ। ਦੋ ਲੜਕੇ ਸੀ ਉਹਨਾਂ ਦੇ, ਇੱਥੇ ਉਹਨਾਂ ਰਹਿੰਦੇ ਹੁੰਦੇ ਸੀ ਦੋਨੇ ਭਰਾ। ਇੱਕ ਜਿਹੜਾ ਵੱਡਾ ਮੁੰਡਾ ਰਮਨ, ਉਹ ਰਮਨ ਮਿੱਤਲ, ਉਹ ਇੰਪਰੂਵਮੈਂਟ ਟਰਸਟ ਜੌਬ ਕਰਦਾ ਸੀਗਾ। ਤੇ ਅੱਜ ਜਦੋਂ ਪਤਾ ਲੱਗਿਆ ਡਿਪਾਰਟਮੈਂਟ ਨੂੰ ਵੀ ਉਹ ਕਈ ਦਿਨਾਂ ਤੋਂ ਡਿਊਟੀ ਤੇ ਨਹੀਂ ਆ ਰਿਹਾ, ਵੀ ਅੱਜ ਵੀ ਨਹੀਂ ਪਹੁੰਚਿਆ, ਤਾਂ ਉਦੋਂ ਬਾਅਦ ਉਹਨਾਂ ਨੇ ਮਹਿਕਮੇ ਵਾਲਿਆਂ ਨੇ ਵੀ ਦੇਖਿਆ, ਜਦੋਂ ਆਂਢ ਗੁਆਂਢ ਨੇ ਦੇਖਿਆ ਵੀ ਘਰੇ ਚਾ- ਚਾਬੀ ਅੰਦਰੋਂ ਲੱਗੀ ਹੋਈ ਸੀ, ਸਮੈਲ ਮਾਰ ਰਹੀ ਸੀਗੀ। ਫਿਰ ਉਹ ਮੈਨੂੰ ਵੀ ਇਨਫੋਰਮ, ਮੈਂ ਐਮਸੀ ਐਜ਼ ਮੈਨੂੰ ਬੁਲਾਇਆ ਕਾਉਂਸਲਰ ਹੋਣ ਕਰਕੇ। ਜਦੋਂ ਆ ਕੇ ਦੇਖਿਆ ਤਾਂ ਸਮੈਲ ਆ ਰਹੀ। ਫਿਰ ਅਸੀਂ ਥਾਣਾ ਕੈਂਟ ਨੂੰ ਇਤਲਾਹ ਦਿੱਤੀ, ਉਹ ਥਾਣਾ ਕੈਂਟ ਦੇ ਮੁਲਾਜ਼ਮ ਆਏ ਹੋਏ ਆ। ਫਿਰ ਉਹਨਾਂ ਨੇ ਗੇਟ ਖੋਲ੍ਹਿਆ ਆ ਕੇ। ਗੇਟ ਖੋਲ੍ਹਣ ਤੋਂ ਬਾਅਦ ਜਦੋਂ ਦੇਖਿਆ ਅੰਦਰੋਂ ਤਾਂ ਮੇਨ ਗੇਟ ਬਾਹਰਲਾ ਹੀ ਲੌਕ ਸੀਗਾ, ਉਹਦੀ ਚਾਬੀ ਅੰਦਰ ਲੱਗੀ ਹੋਈ ਤੇ ਬਾਕੀ ਅੰਦਰੋਂ ਖੁੱਲ੍ਹਾ ਹੀ ਸੀ ਘਰ। ਤੇ ਦੋਨੇ ਸਕੇ ਭਰਾ
ਹਰਪਾਲ, ਇਹ ਦੋਨੋਂ ਸਕੇ ਭਰਾ ਸੀ?
ਇਹ ਸਰਕਾਰੀ
ਸੀਗੇ।
ਤੇ ਕੰਮ ਕੀ ਕਰਦੇ ਸੀ?
ਇੱਕ ਅ, ਸੀਗਾ ਜਿਹੜਾ ਇੰਪਰੂਵਮੈਂਟ ਟਰਸਟ ਜੌਬ ਕਰਦਾ ਸੀਗਾ ਜੀ।
ਇੱਥੇ ਬਠਿੰਡੇ?
ਹਾਂ, ਇੰਪਰੂਵਮੈਂਟ ਟਰਸਟ ਦਫ਼ਤਰ ਬਠਿੰਡਾ ਜੀ।
ਕੀ ਨਾਮ? ਅੱਛਾ, ਜੇ ਗੱਲ ਕੀਤੀ ਜਾਵੇ, ਇਹ ਮਕਾਨ ਕਿੰਨਾ ਦਾ ਹੈਗਾ?
ਉਹਦਾ ਨਾਮ ਰਮਨ ਮਿੱਤਲ ਸੀਗਾ ਜੀ। ਇਹ ਇਹਨਾਂ ਦਾ ਆਪਦਾ ਖੁਦ ਦਾ ਮਕਾਨ ਹੀ ਹੈ ਜੀ।
ਅੱਛਾ, ਇਹ ਰ- ਦੋਨੇ ਇੱਥੇ ਹੀ ਰਹਿੰਦੇ ਸੀ?
ਹਾਂ, ਦੋਨੇ ਭਰਾ ਰਹਿੰਦੇ ਸੀਗੇ ਜੀ।
ਹੋਰ ਪਰਿਵਾਰ ਚ ਕੌਣ ਕੌਣ ਹੈ?
ਹੋਰ ਪਰਿਵਾਰ 'ਚ ਤਾਂ ਇਹਨਾਂ ਦੇ ਕੋਈ ਨਹੀਂ ਸੀਗਾ ਜੀ ਇੱਥੇ। ਇੱਕ ਇੱਕ ਦਾ ਸ਼ਾਇਦ ਵਿਆਹ ਸੀ, ਫਾਦਰ ਮਦਰ ਮਦਰ ਫਾਦਰ ਦੋਨਾਂ ਦੀ ਡੈਥ ਹੋਈ ਹੋਈ ਹੈ।
ਫਾਦਰ ਇਹਨਾਂ ਦਾ?
ਕੋਈ ਲ- ਇਸ ਤਰ੍ਹਾਂ ਲੜਾਈ ਝਗੜਾ ਕੋਈ ਇਸ ਤਰ੍ਹਾਂ?
ਨਹੀਂ ਨਹੀਂ ਜੀ, ਬਹੁਤ ਸ਼ਰੀਫ ਪਰਿਵਾਰ ਸੀਗਾ, ਬਾਹਲੇ ਨਰਮ ਬੰਦੇ ਸੀਗੇ ਜੀ।
ਵਿਆਹ ਕਿਹਦਾ ਵਿਆਹ ਕਿਹਦਾ?
ਸ਼ਾਇਦ ਇੱਕ ਦਾ ਵਿਆਹ ਹੋਇਆ ਸੀ ਪਹਿਲਾਂ, ਕਾਫੀ ਸਾਲ ਪਹਿਲਾਂ, ਉਹਦਾ ਜਾਂ ਤਾਂ ਡਿਵੋਰਸ ਹੋ ਗਿਆ ਸੀਗਾ ਜਾਂ ਕੇਸ ਚੱਲ ਰਿਹਾ, ਸ਼ਾਇਦ ਕੇਸ ਕੇਸ ਚੱਲ ਰਿਹਾ।
ਹੂੰ।
ਰਹਿਣ ਵਾਲੇ ਰਹਿੰਦੇ ਸੀ, ਕਿੰਨੇ ਕੁ
ਹਾਂਜੀ,
ਕਿੰਨੀ ਕੁ ਕਿੰਨੀ ਕੁ ਉਮਰ ਦੇ ਹੈਗੇ?
ਪੁਰਾਣੇ ਰਹਿੰਦੇ?
ਇਹ ਅ, ਉਮਰ ਤਾਂ ਹੋਊਗੀ ਚਾਲੀ ਕੁ ਸਾਲ ਦੇ ਲਗਭਗ ਵੱਡੇ ਦੀ ਜੀ, ਪੈਂਤੀ ਦੇ, ਦੂਜਾ ਪੈਂਤੀ ਛੱਤੀ ਸਾਲ ਦਾ ਹੋਊਗਾ ਜੀ।
ਜਿਹੜਾ ਅ, ਰਮਨ ਮਿੱਤਲ ਆ, ਜਿਹੜਾ ਜੌਬ ਕਰਦਾ ਸੀ ਇੰਪਰੂਵਮੈਂਟ, ਉਹਦੀ ਉਮਰ ਅ, ਕਿੰਨੀ ਕੁ?
ਹਾਂਜੀ, ਲਗਭਗ ਚਾਲੀ ਦੇ ਲਗਭਗ ਹੋਊਗਾ ਜੀ।
ਅੱਛਾ ਜੀ, ਪਤਾ ਕਿਵੇਂ ਲੱਗਿਆ ਜੀ ਇਹ ਜਿਵੇਂ ਕਿ
ਉਹ ਸ-
ਤੁਹਾਨੂੰ ਸੂਚਨਾ ਕਿਵੇਂ ਮਿਲੀ?
ਅੱਜ?
ਇਹ ਇੱਕ ਤਾਂ ਜਦੋਂ ਅੰਦਰੋਂ ਆਂਢ ਗੁਆਂਢ ਨੂੰ ਵੀ ਮਾ- ਪਹਿਲਾਂ ਤਾਂ ਇਹ ਡਿਪਾਰਟਮੈਂਟ ਵਾਲਿਆਂ ਨੇ ਪੁੱਛਿਆ ਨਾ ਜੀ ਵੀ ਉਹ ਡਿਊਟੀ ਤੇ ਨਹੀਂ ਆਇਆ ਜੀ। ਜਦੋਂ ਅੱਜ ਮੰਡੇ ਨਹੀਂ ਗਿਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਬ- ਬੁਲਾਓ, ਕੋਈ ਕੰਮ ਹੋਊ ਦਫ਼ਤਰ ਦਾ। ਜਦੋਂ ਗੁਆਂਢ 'ਚ ਅਪਰੋਚ ਕੀਤੀ, ਉਹਨਾਂ ਨੇ ਦੇਖਿਆ ਤੇ ਗੁਆਂਢ ਵਾਲਿਆਂ ਨੇ ਵੀ ਨੇੜੇ ਹੋ ਕੇ ਦੇਖਿਆ ਤਾਂ ਕੱਲ ਵੀ ਕੋਈ ਨਿਕਲੇ ਨਹੀਂ ਸੀ ਘਰੋਂ ਘਰ, ਫਿਰ ਸਮੈਲ ਆ ਰਹੀ ਸੀ ਅੰਦਰੋਂ। ਸਭ ਵੱਡੀ ਗੱਲ ਤਾਂ ਇਹ।
ਅੱਛਾ, ਜੇ ਦੱਸਿਆ ਜਾ ਰਿਹਾ ਬੋਡੀ ਵੀ ਫੁੱਲੀ ਵੀ ਹੈਗੀ, ਅਹ, ਤਾਂ ਲੱਗਦਾ ਨੀ ਤਿੰਨ ਚਾਰ ਦਿਨ ਪੁਰਾਣੇ ਜਿਹੜਾ ਸੁਸਾਈਡ?
ਨਹੀਂ, ਜਦੋਂ ਕੰਮ ਵਾਲੀ ਨੇ ਦੱਸਿਆ ਵੀ ਮੈਂ ਸ਼ਨੀਵਾਰ ਨੂੰ ਤਾਂ ਸਵੇਰ ਉਹ ਕਹਿੰਦੇ ਕੰਮ ਕਰਕੇ ਗਏ ਸੀਗੇ, ਸ਼ਨੀਵਾਰ ਨੂੰ ਕੰਮ ਕਰਕੇ ਗਏ ਸੀਗੇ ਤੇ ਦੋਨੇ ਸਕੇ ਭਰਾ ਸੀਗੇ।
ਦੋਨੇ ਦੋਨੇ ਭਰਾ ਸੀ ਸਕੇ? ਸਰ, ਪੁਲਿਸ ਨੂੰ ਇਨਫੋਰਮ ਕਰਤਾ?
ਹਾਂ, ਪੁਲਿਸ ਆ ਗਈ ਹੈਗੀ ਹੈ ਜੀ, ਉਹ ਤਾਂ ਨਾਲ ਦੀ ਨਾਲ ਥਾਣਾ ਕੈਂਟ ਦੇ ਅਫਸਰ ਉਹਦੀ ਪਹੁੰਚ ਗਏ ਸੀਗੇ।
ਸਿੱਖ ਪਰਿਵਾਰ ਹੈ ਕਿ ਹਿੰਦੂ ਹਿੰਦੂ ਪਰਿਵਾਰ ਹੈ ਸਿੱਖ?
ਮਿੱਤਲ ਫੈਮਿਲੀ ਹੈ ਜੀ, ਮਿੱਤਲ ਫੈਮਿਲੀ,
ਓਕੇ ਓਕੇ। ਇਹ ਜੁਝਾਰ ਸਿੰਘ ਨਗਰ, ਗਲੀ ਨੰਬਰ ਸੱਤ।
ਗਲੀ ਨੰਬਰ ਚਾਰ ਹੈ ਜੀ, ਜੁਝਾਰ ਸਿੰਘ ਨਗਰ, ਗਲੀ ਨੰਬਰ ਚਾਰ।
ਤਾਂ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹੜੀ ਬਠਿੰਡਾ ਦੇ ਵਿੱਚ, ਅ, ਦੋ ਸਕੇ ਭਰਾ ਜਿਹੜੇ ਸੁਸਾਈਡ ਕਰ ਗਏ। ਤਾਂ ਬਠਿੰਡਾ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ ਤੇ ਅੱਛਾ, ਤਾਂ ਡੀਐਸਪੀ ਸਰਬਜੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ।
ਅਸੀਂ ਚਲੇ ਜਾਵਾਂਗੇ। ਮੈਂ ਤਾਂ ਨਾਲ ਸਿਰਫ ਇੰਨਾ ਕਹਿ ਦੋ ਵੀ ਅਸੀਂ ਜਾਂਚ ਕਰ ਰਹੇ ਹਾਂ ਦੋ।
ਉਹ ਸਰ, ਸੂਚਨਾ ਕੀ ਸੂਚਨਾ ਕੀ ਮਿਲੀ ਸਰ ਤੁਹਾਨੂੰ?
ਸਰ, ਮਾੜਾ ਜਿਹਾ ਬਰੀਫ ਕਰ ਦਿਓ, ਅਹ ਕੀ ਕਿਹੜੀ ਗਲੀ ਹੈ ਤੇ ਕੀ ਗੱਲਬਾਤ ਹੋਈ ਹੈ?
ਇਹ ਜੁਝਾਰ ਸਿੰਘ ਨਗਰ ਹੈਗਾ ਜੀ, ਗਲੀ ਨੰਬਰ ਚਾਰ ਆ। ਸਾਨੂੰ ਹੁਣੇ ਥ- ਇਸੇ ਵਕਤ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਵੀ ਇੱਕ ਘਰ ਦੇ ਵਿੱਚ ਦੋ ਡੈੱਡ ਬੋਡੀਜ਼ ਪਈ ਹੈ, ਜਿਸ ਤੇ ਇਮੀਡੀਏਟਲੀ ਅਸੀਂ ਮੌਕੇ ਤੇ ਪਹੁੰਚੇ ਹੈਗੇ ਆ ਤੇ ਮੌਕੇ ਤੇ ਇੱਕ ਵਾਰ ਅਸੀਂ ਹੁਣ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਰ ਲਿਆ ਹੈਗਾ। ਸਾਡੀ ਜਿਹੜੀ ਫੋਰੈਂਸਿਕ ਟੀਮ ਆ, ਉਹ ਵੀ ਮੌਕੇ ਤੇ ਆ ਰਹੀਆਂ ਹੈਗੀਆਂ ਤੇ ਇਸ ਨੂੰ ਸਾਰਾ ਅਸੀਂ ਵੈਰੀਫਾਈ ਕਰਾਂਗੇ, ਕਲੀਅਰ ਕਰਾਂਗੇ, ਫਿਰ ਜੋ ਬਣਦੀ ਕਾਰਵਾਈ ਉਹ ਅਮਲ ਵਿੱਚ ਲੈ ਕੇ ਆਵਾਂਗੇ।
ਹਾਲਾਤ ਦੇਖੇ?
ਸਮੈਲ ਆ ਰਹੀ ਹੈ ਅੰਦਰੋਂ?
ਦੇਖੋ ਜੀ, ਦੋ ਮੈਂ ਪ੍ਰੀਲਿਮਿਨਰੀ ਹਜੇ ਮੌਕਾ ਦੇਖਿਆ ਹੈਗਾ, ਬਾਕੀ ਸਾਡੇ ਫੋਰੈਂਸਿਕ ਅਫਸਰ ਵੀ ਆ ਰਹੇ ਨੇ ਮੌਕੇ ਤੇ। ਜੋ ਲੱਗ ਰਿਹਾ ਹੈਗਾ ਪ੍ਰਾਇਮਰੀਲੀ ਕਿ ਕਿਉਂਕਿ ਇਹ ਕਾਫੀ ਟਾਈਮ ਤੋਂ, ਜਿੱਦਾਂ ਕਿ ਇੱਕ ਜਾਂ ਦਿਨ, ਦੋ ਦਿਨ, ਮਤਲਬ ਐਗਜ਼ੈਕਟ ਤਾਂ ਨਹੀਂ ਮੈਂ ਕਹਿ ਸਕਦਾ ਹੈਗਾ, ਤਾਂ ਡੈੱਡ ਬੋਡੀ ਇਹਦੇ ਕ- ਅੰਦਰ ਪਈ ਹੈ, ਕਿਉਂਕਿ ਡੈੱਡ ਬੋਡੀ ਥੋੜਾ ਉਹ ਫੁੱਲ ਜੇ ਗਈ ਹੈ। ਇੱਕ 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 ਬੰਦਾ ਹੈਗਾ ਜੋ ਉਸਨੇ ਅ, ਫਾਹਾ ਲਿਆ ਹੋਇਆ ਹੈ, ਉਹ ਉਹ- ਉਸ ਤਰ੍ਹਾਂ ਹੈਗਾ, ਦੂਜਾ ਬੈੱਡ ਤੇ ਪਿਆ ਹੈਗਾ। ਬਾਕੀ ਉਹਨੇ ਸਾਡੀ ਫੋਰੈਂਸਿਕ ਟੀਮ ਆ ਜਾਂਦੀ ਆ, ਫਿਰ ਅਸੀਂ ਇਹਨੂੰ ਹੰ- ਪੂਰਾ ਕਲੀਅਰ ਕਰ ਲਾਂਗੇ ਵੀ ਕੀ ਵਜ੍ਹਾ ਬਣੀ ਹੈ, ਕਿੱਦਾਂ ਹੋਇਆ, ਫਿਰ ਜੋ ਕਾਰਵਾਈ ਬਣਦੀ ਹੋਈ।
ਸਰ, ਕਿੰਨੀ ਕੁ ਉਮਰ ਦੇ ਵਿਅਕਤੀ ਹੈਗੇ ਆ?
ਦੇਖੋ, ਇਸ ਇਸ ਬੰਦੇ ਮੈਂ ਸਪਸ਼ਟ ਨਹੀਂ ਕਰ ਸਕਦਾ, ਪਰ ਜੋ ਪਤਾ ਲੱਗਿਆ ਸ਼ਾਇਦ ਉਹਨਾਂ ਚੋਂ ਇੱਕ ਜਣਾ ਕੋਈ ਨੌਕਰੀ ਕਰਦਾ ਸੀਗਾ, ਬਟ ਫਿਰ ਵੀ ਅਸੀਂ ਕਲੀਅਰ ਕਰ ਲੈਂਦੇ ਸਾਨੂੰ, ਫਿਰ ਸਾਰੀ ਇਨਫੋਰਮੇਸ਼ਨ ਅਸੀਂ ਦੇ ਦਾਂਗੇ।
ਐਗਜ਼ੈਕਟ ਐਡਰੈਸ ਆਪਾਂ ਕੀ ਕੀ
ਅੱਜ ਇਸ ਸਮੇਂ ਆਪਾਂ ਜੁਝਾਰ ਨਗਰ ਜੁਝਾਰ ਨਗਰ ਗਲੀ ਨੰਬਰ ਚਾਰ ਦੇ ਵਿੱਚ ਖੜੇ ਹੈਗੇ ਆ ਤੇ ਇਸੇ ਘਰ ਹੈਗਾ, ਕਲੀਅਰ ਕਰਦੇ ਵੀ ਇਹ ਘਰ ਇਹਨਾਂ ਦਾ ਹੀ ਸੀ ਜਾਂ ਕੋਈ ਰੈਂਟ ਤੇ ਸੀ ਜਾਂ ਕਿੱਦਾਂ ਹੈਗਾ। ਇਹ ਸਾਨੂੰ ਤੋਂ ਵੈਰੀਫਿਕੇਸ਼ਨ ਤੋਂ ਸਾਰਾ ਕਲੀਅਰ ਕਰਕੇ ਅਸੀਂ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।